ਦੋਸਤੋ, ਅੱਜ ਅਸੀਂ ਗੁਰਦਾਸਪੁਰ ਦੇ ਤਿਬੜੀ ਰੋਡ ਤੇ ਜਿਹੜਾ ਅੰਡਰਬ੍ਰਿਜ ਬਣਿਆ ਸੀ ਜੀ, ਉੱਥੇ ਖੜ੍ਹੇ ਹਾਂ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਹਾਂ, ਕਿਉਂਕਿ ਬਾਰਿਸ਼ ਜਿਹੜੀ ਹੈ ਜੀ, ਮਨੇਰ ਸਾਰ ਨੂੰ ਜਿਹੜੀ ਬਹੁਤ ਤੇਜ਼ ਬਾਰਿਸ਼ ਪਈ ਆ। ਸੋ ਉਸ ਬਾਰਿਸ਼ ਨਾਲ ਜਿਹੜਾ ਵਾ ਤੁਸੀਂ ਦੇਖੋ ਅੰਦਰ ਕੀ ਜਲਮਗਨ ਹੋ ਗਿਆ ਵਾ ਜੀ। ਇਹ ਟੋਟਲੀ ਜਿਹੜਾ ਪਾਣੀ ਪਾਣੀ ਜਿਹੜਾ ਥੱਲੇ ਆ ਗਿਆ ਵਾ। ਔਰ ਤੁਹਾਨੂੰ ਦੱਸ ਦਈਏ ਇੱਥੇ ਵੀ ਇਸ ਪਾਣੀ ਦੇ ਵਿੱਚ, ਇਸ ਪਾਣੀ ਦੇ ਲਪੇਟੇ ਵਿੱਚ ਜਿਹੜਾ ਜੀ ਸਕੂਲ ਬੱਸਾਂ ਵੀ ਆਈਆਂ ਵਾ। ਸੋ ਸਕੂਲ ਬੱਸਾਂ ਆਉਣ ਕਰਕੇ ਜਿਹੜਾ ਵਾ ਜੀ ਬੱਚਿਆਂ ਨੂੰ ਵੀ ਬੜਾ ਵੱਡਾ ਖਤਰਾ ਸੀ, ਕਿਉਂਕਿ ਸਕੂਲ ਬੱਸ ਵਿੱਚ ਬੱਚੇ ਵੀ ਸਵਾਰ ਸਨ। ਸੋ ਉਹਦੇ ਵਿੱਚ ਕਿਤੇ ਨਾ ਕਿਤੇ ਲਾਪਰਵਾਹੀ ਸਕੂਲ ਪ੍ਰਬੰਧਕਾਂ ਦੀ ਵੀ ਆ ਔਰ ਸਕੂਲ ਜਿਹੜੀ ਬੱਸ ਚਲਾ ਰਿਹਾ ਸੀ ਡਰਾਈਵਰ, ਉਹਦੀ ਵੀ ਲਾਪਰਵਾਹੀ ਆ, ਕਿਉਂਕਿ ਬੱਚਿਆਂ ਦੀ ਜਾਨ ਨਾਲ ਖਿਲਵਾੜ ਕੀਤਾ ਗਿਆ ਵਾ ਜੀ। ਬੜੀ ਵੱਡੀ ਇਹਦੀ ਲਾਪਰਵਾਹੀ ਹੈ ਜਿਹੜਾ ਇਹਦੇ ਵਿੱਚ ਉਹ ਪਾਣੀ ਬੱਸ ਤੋਂ ਕੱਢ ਰਿਹਾ ਸੀ, ਕਿਉਂਕਿ ਪਾਣੀ ਦੀ ਦੇਖੋ ਗਤੀ ਬੜੀ ਆ ਔਰ ਬਹੁਤ ਮਾਤਰਾ 'ਚ ਪਾਣੀ ਆ। ਜੇਕਰ ਇਹਦੇ ਵਿੱਚ ਕੋਈ ਗੱਡੀ ਵਾੜਦਾ ਤਾਂ ਉਹ ਮਹਾ ਮੂਰਖਤਾ ਕਰਦਾ ਵਾ ਜੀ। ਸੋ ਇਹ ਕਿਤੇ ਨਾ ਕਿਤੇ ਸਾਨੂੰ ਲੋਕਾਂ ਨੂੰ ਵੀ ਅਵੇਅਰ ਹੋਣਾ ਪਏਗਾ। ਅਸੀਂ ਮੰਨਿਆ ਵੀ ਪਾਣੀ ਦਾ ਨਿਕਾਸ ਨਹੀਂ ਹੋ ਰਿਹਾ ਔਰ ਪਾਣੀ ਬਹੁਤ ਜ਼ਿਆਦਾ ਡੰਪ ਹੋ ਗਿਆ ਵਾ, ਪਰ ਕਿਤੇ ਨਾ ਕਿਤੇ ਸਾਨੂੰ ਲੋਕਾਂ ਨੂੰ ਸੁਚੇਤ ਹੋਣਾ ਪਏਗਾ, ਅਸੀਂ ਧਿਆਨ ਰੱਖੀਏ ਇਹਨਾਂ ਚੀਜ਼ਾਂ ਦਾ। ਹੁਣ ਤੁਹਾਨੂੰ ਇਹਦਾ ਅਸਲ ਕਾਰਨ ਵੀ ਦੱਸਦੇ ਹਾਂ ਅੱਜ ਤੁਹਾਡੇ ਨਾਲ। ਪਾਣੀ ਤਾਂ ਇੱਥੇ ਖੜ੍ਹ ਜਾਂਦਾ ਵਾ, ਪਰ ਅਸਲ ਕਾਰਨ ਕਿਸੇ ਨੇ ਨਹੀਂ ਦੱਸਿਆ ਵੀ ਇਹਦਾ ਕਾਰਨ ਕੀ ਪਾਣੀ ਖੜ੍ਹੇ ਹੋਣ ਦਾ ਜੀ। ਸੋ ਵੀ ਅੱਜ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਇਹਦੇ ਉੱਪਰਲੇ ਬੰਨੇ ਵੀ ਆਪਾਂ ਚੱਲਦੇ ਹਾਂ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਹੁਣ ਇਹ ਦੇਖੋ ਤੁਸੀਂ, ਬਾਈਕ ਵਗੈਰਾ ਜਿਹੜੇ ਇੱਧਰ ਕੱਢ ਰਹੇ ਆ ਜੀ, ਇਹ ਵੀ ਕਿਤੇ ਨਾ ਕਿਤੇ ਲਾਪਰਵਾਹੀ ਕਰ ਰਹੇ ਬੰਦੇ। ਇਹ ਮੋਟਰਸਾਈਕਲ ਵਿੱਚੋਂ ਕੱਢ ਰਹੇ ਆ, ਪਾਣੀ ਬਹੁਤ ਜ਼ਿਆਦਾ ਵਾ ਔਰ ਅੱਗੇ ਫਸ ਗਿਆ ਤਾਂ ਫਿਰ ਨੁਕਸਾਨ ਹੋਏਗਾ। ਸੋ ਕਿਤੇ ਨਾ ਕਿਤੇ ਸਾਨੂੰ ਲੋਕਾਂ ਨੂੰ ਖੁਦ ਸੋਚਣਾ ਚਾਹੀਦਾ ਵਾ ਵੀ ਇੱਦਾਂ ਦੀ ਲਾਪਰਵਾਹੀ ਨਾ ਕਰੀਏ। ਦੇਖੋ ਹੁਣ ਅੱਗੋਂ ਮੁੜ ਗਿਆ ਵਾ। ਸੋ ਇਹ ਕਾਰਨ ਕਿਤੇ ਨਾ ਕਿਤੇ ਜਿਹੜਾ ਅਸੀਂ ਇਹਦੇ ਨਾਲ ਗੱਲਬਾਤ ਵੀ ਕਰਦੇ ਹਾਂ ਨੌਜਵਾਨ ਨਾਲ, ਕਿਉਂਕਿ ਇਹ ਅਣਗਹਿਲੀ ਹੁੰਦੀ ਆ। ਸੋ ਬ੍ਰਦਰ, ਪਾਣੀ ਬਹੁਤ ਜ਼ਿਆਦਾ ਵਾ ਅੱਗੇ।
ਹਾਂਜੀ।
ਤੁਸੀਂ ਅੰਦਰ ਵਾਲੇ ਬਾਈਕ ਲਈ ਆ, ਪਰ ਤੁਹਾਨੂੰ ਪਤਾ ਪਾਣੀ ਜ਼ਿਆਦਾ ਵਾ, ਨੁਕਸਾਨ ਵੀ ਹੋ ਸਕਦਾ ਨਾ?
ਹਾਂਜੀ ਹਾਂਜੀ।
ਫਿਰ ਤੁਸੀਂ ਅੰਦਰ ਫਿਰ ਵੀ ਲੈ ਗਏ ਮੋਟਰਸਾਈਕਲ।
ਮੈਂ ਤਾਂ ਕਿਹਾ ਥੋੜ੍ਹਾ ਹੋਣਾ ਸ਼ਾਇਦ।
ਪਰ ਦੇਖੋ, ਤੁਹਾਨੂੰ ਪਤਾ ਲੱਗ ਰਿਹਾ ਸਾਹਮਣੇ ਕਿੰਨਾ ਪਾਣੀ ਆ।
ਹਾਂਜੀ ਹਾਂਜੀ।
ਤੁਹਾਡੇ ਹਿਸਾਬ ਨਾਲ ਕਿੰਨਾ ਕੁ ਪਾਣੀ ਆ?
ਪਾਣੀ ਬਹੁਤ 3-4 ਫੁੱਟ ਹੋਣਾ।
ਪਾਣੀ ਬਹੁਤ ਜ਼ਿਆਦਾ ਨਾ। ਪਰ ਮੇਰਾ ਵੀਰ ਦੇਖੋ, ਆਪਣੀ ਸਿਹਤ ਦਾ, ਜ਼ਿੰਦਗੀ ਨਾਲ ਖਿਲਵਾੜ ਨਾ ਕਰੋ, ਹਮੇਸ਼ਾ ਧਿਆਨ ਰੱਖੋ, ਕਿਉਂਕਿ ਇਹ ਨੁਕਸਾਨ ਹੋ ਸਕਦਾ ਵਾ। ਅਸੀਂ ਜਲਦਬਾਜ਼ੀ 'ਚ ਕਾਹਲੀ ਕਰ ਜਾਂਦੇ ਹਾਂ, ਪਰ ਕਿਤੇ ਨਾ ਕਿਤੇ ਘਾਟਾ ਵੀ ਹੋ ਜਾਂਦਾ ਨਾ।
ਹਾਂਜੀ ਹਾਂਜੀ।
ਜ਼ਿੰਦਗੀ ਬਾਰ-ਬਾਰ ਨਹੀਂ ਮਿਲਦੀ ਮੇਰਾ ਵੀਰ, ਅੱਗੇ ਤੋਂ ਧਿਆਨ ਰੱਖਿਓ, ਠੀਕ ਹੈ?
ਠੀਕ ਠੀਕ।
ਸੋ ਦੇਖੋ ਸਮਝਾਇਆ ਵਾ ਜੀ, ਉਮੀਦ ਕਰਾਂਗੇ ਵੀ ਸਿਆਣੇ ਬਣਨਗੇ ਜੀ ਲੋਕ। ਸੋ ਲੋਕ ਤਕਰੀਬਨ ਜਿਹੜੇ ਆ ਜੀ, ਪ੍ਰਸ਼ਾਸਨ ਨੇ ਹਜੇ ਮਨ੍ਹਾ ਵੀ ਕੀਤਾ ਵਾ, ਪ੍ਰਸ਼ਾਸਨ ਨੇ ਬੰਦ ਵੀ ਕੀਤਾ ਵਾ ਵੀ ਇੱਥੋਂ ਜਿਹੜਾ ਵਾ ਤੁਸੀਂ ਬਾਈਕ ਲੈ ਕੇ ਜਾਂ ਕੋਈ ਸਕੂਟਰ, ਮੋਟਰਸਾਈਕਲ ਜਾਂ ਗੱਡੀ ਲੈ ਕੇ ਅੰਦਰ ਨਹੀਂ ਜਾਣਾ, ਕਿਉਂਕਿ ਪਾਣੀ ਬਹੁਤ ਜ਼ਿਆਦਾ ਵਾ, ਜ਼ਿਆਦਾ ਪਾਣੀ ਹੋਣ ਕਰਕੇ ਨੁਕਸਾਨ ਵੀ ਹੋ ਸਕਦਾ ਵਾ ਜੀ। ਸੋ ਤੁਹਾਨੂੰ ਉੱਪਰ ਵੀ ਲੈ ਕੇ ਚੱਲਦੇ ਹਾਂ ਜੀ, ਉੱਪਰਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਵੀ ਪਾਣੀ ਦਾ ਨਾ ਨਿਕਲਣ ਦਾ ਕਾਰਨ ਕੀ ਆ, ਕਿਉਂਕਿ ਸਾਰੇ ਇਹ ਖਬਰਾਂ ਦੇਖੋ ਦਿਖਾ ਰਹੇ ਨੇ ਕਿ ਪਾਣੀ ਖੜ੍ਹ ਗਿਆ, ਪਾਣੀ ਆ ਗਿਆ, ਪਰ ਕਿਸੇ ਨੇ ਇਹ ਨਹੀਂ ਦਿਖਾਇਆ ਕਿ ਵਜ੍ਹਾ ਕੀ ਹੈ ਜੀ। ਕਿਉਂਕਿ ਇਹਦੇ 'ਚ ਬਕਾਇਦਾ ਮੋਟਰਾਂ ਲੱਗੀ ਦੀਆਂ ਜੀ, ਮੋਟਰ ਨਾਲ ਜਿਹੜਾ ਵਾ ਟਿੱਲੂ ਪੰਪ ਲੱਗੇ ਆ, ਜਿਹਦੇ ਨਾਲ ਪਾਣੀ ਇੱਥੋਂ ਬਾਹਰ ਕੱਢਿਆ ਜਾਂਦਾ ਵਾ। ਅਸੀਂ ਉਹ ਦੇਖਦੇ ਜਾ ਕੇ ਕਿ ਮੋਟਰਾਂ ਚੱਲਦੀਆਂ ਕਿ ਨਹੀਂ ਚੱਲਦੀਆਂ ਜੀ। ਅਸਲ ਵਜ੍ਹਾ ਵੀ ਦੇਖਣੀ ਚਾਹੀਦੀ ਹੈ ਨਾ ਜੀ, ਇਕੱਲਾ ਪਾਣੀ ਨਾ ਦਿਖਾਈਓ ਤੁਸੀਂ, ਵਜ੍ਹਾ ਵੀ ਦੇਖੋ ਕੀ ਗੱਲ ਆ। ਸੋ ਦੇਖਾਂਗੇ ਜਾ ਕੇ ਕਿ ਮੋਟਰਾਂ ਚੱਲਦੀਆਂ ਕਿ ਨਹੀਂ ਚੱਲਦੀਆਂ, ਪਾਣੀ ਨਿਕਲਦਾ ਕਿ ਨਹੀਂ ਨਿਕਲਦਾ ਜੀ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੋ ਫਿਲਹਾਲ ਲੋਕ ਜਿਹੜੇ ਬੜੇ ਵੱਡੇ ਪੱਧਰ ਤੇ ਆ ਰਹੇ ਨੇ ਔਰ ਦਿੱਕਤਾਂ ਦਾ ਸਾਹਮਣਾ ਤਾਂ ਹੁੰਦਾ ਹੀ ਹੈ ਜੀ, ਪਰੇਸ਼ਾਨੀ ਤਾਂ ਹੁੰਦੀ ਆ। ਸੋ ਬ੍ਰਦਰ, ਕਿੱਥੋਂ ਆਏ ਹੋ?
ਪੁਰਾਣੇ ਸ਼ਾਲੇ ਤੋਂ।
ਪੁਰਾਣੇ ਸ਼ਾਲੇ ਤੋਂ। ਪਰ ਤੁਹਾਨੂੰ ਪਤਾ ਪਾਣੀ ਬਹੁਤ ਜ਼ਿਆਦਾ ਵਾ, ਇਹਨੂੰ ਕੱਢਣ ਦੀ ਕੋਸ਼ਿਸ਼ ਕਰੋਗੇ?
ਕੱਢਣਾ ਸਰਕਾਰ ਨੂੰ ਚਾਹੀਦਾ ਭਾਈ, ਆਪਾਂ ਹੀ ਕੱਢਣਾ? ਜਦੋਂ ਬਣਾਇਆ ਉਹਨਾਂ ਪਤਾ ਚਾਹੀਦਾ, ਮੈਪ ਉਸ ਹਿਸਾਬ ਨਾਲ ਬਣਾਉਂਦੇ ਨੇ ਜਿਸ ਹਿਸਾਬ ਨਾਲ ਕੱਢਣਾ ਇਹਨੂੰ। ਇਹ ਤਾਂ ਕੋਈ ਨਿਕਾਸ ਹੀ ਨਹੀਂ ਨਾ ਇਹਦਾ।
ਕੋਈ ਨਿਕਾਸ ਨਹੀਂ ਹੈ।
ਵਾਹ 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 ਕੀਤੀ, ਬਸ ਠੀਕ ਆ ਜੀ, ਚਲੋ।
ਪਰ ਇਹ ਫਿਰ ਦੇਖੋ ਨਾ, ਅੱਜ ਸਵੇਰੇ ਸਕੂਲ ਬੱਸ ਵੀ ਫਸ ਗਈ ਸੀ, ਉਹ ਬੱਚਿਆਂ ਦੀ ਵੀ ਜ਼ਿੰਦਗੀ ਨਾਲ ਖਿਲਵਾੜ ਹੋਣ ਲੱਗਾ ਸੀ ਜੋ ਹਾਲਾਤ ਹੋ ਗਏ।
ਇਹ ਨੁਕਸਾਨ ਤਾਂ ਜੀ ਵੇਖੋ ਆਮ ਪਬਲਿਕ ਦਾ ਹੀ ਆ, ਹੋਰ ਤਾਂ ਕਿਸੇ ਦਾ ਹੈ ਨਹੀਂ ਨਾ। ਜਿਨ੍ਹਾਂ ਨੇ ਬਣਾਇਆ, ਇੰਜੀਨੀਅਰ ਬਣਾ ਕੇ ਚੱਲ ਗਏ, ਆਪਣੇ ਆਪਣੇ ਘਰਾਂ 'ਚ ਬੈਠੇ ਆ ਹਲੇ। ਪਰੇਸ਼ਾਨ ਤਾਂ ਨੋਰਮਲ ਪਬਲਿਕ ਹੋ ਰਹੀ ਨਾ। ਗੱਲ ਤਾਂ ਉੱਥੇ ਡਿਪੈਂਡ ਕਰਦੀ ਨਾ ਸਰਕਾਰਾਂ 'ਤੇ।
ਪ੍ਰੋਪਰ ਹੱਲ ਨਹੀਂ ਕਰ ਪਾਏ ਇਹਦਾ।
ਪ੍ਰੋਪਰ ਹੱਲ ਨਹੀਂ ਇਹਨਾਂ ਦਾ ਕੀਤਾ ਕੁਛ ਵੀ ਇਹਨਾਂ ਨੇ।
ਸੋ ਦੇਖੋ, ਲੋਕ ਦੋਸ਼ ਵੀ ਲਗਾਉਂਦੇ ਨੇ ਜੀ। ਆਹ ਦੇਖੋ, ਬੱਚੇ ਵੀ ਉੱਥੋਂ ਆ ਰਹੇ, ਨਿਕਲ ਕੇ ਆ ਰਹੇ ਆ। ਇਹ ਦਿਖਾਓ ਜਰਾ। ਸੋ ਕੋਈ ਗੱਡੀ ਵੀ ਨਿਕਲਣ ਲੱਗੀ ਲੱਗਦੀ ਕੋਈ। ਉਹ ਦੇਖੋ, ਬੱਸ ਵੀ ਇੱਥੋਂ ਆ ਰਹੀ ਹੈ ਜੀ। ਇਹ ਫਿਰ ਲਾਪਰਵਾਹੀ ਹੈ, ਜਦੋਂ ਪ੍ਰਸ਼ਾਸਨ ਨੇ ਬੰਦ ਕੀਤਾ, ਉਹਦੇ ਬੰਦ ਦੇ ਬਾਵਜੂਦ ਵੀ ਜਿਹੜਾ ਵਾ ਜੀ ਲੋਕ ਨਹੀਂ ਮੰਨਦੇ ਔਰ ਨਹੀਂ ਮੰਨਦੇ। ਆ ਦੇਖੋ, ਇਹ ਵੀ ਬੱਸ ਜਿਹੜੀ ਮੇਰੇ ਹਿਸਾਬ ਨਾਲ ਕੋਈ ਸਕੂਲ ਬੱਸ ਹੀ ਆ ਔਰ ਨਹੀਂ ਨਿਕਲ ਰਹੀ ਅੱਗੇ ਜੀ, ਅੱਗੇ ਫਸਦੀ ਪਈ ਮੇਰੇ ਹਿਸਾਬ ਨਾਲ ਵਿੱਚ। ਪਰ ਇਹ ਅਣਗਹਿਲੀਆਂ ਵਾ ਜੀ, ਜਦੋਂ ਪ੍ਰਸ਼ਾਸਨ ਨੇ ਮਨਾ ਕੀਤਾ ਵੀ ਇਹਦੇ ਵਿੱਚੋਂ ਨਹੀਂ ਨਿਕਲਣਾ, ਉਹਦੇ ਬਾਵਜੂਦ ਵੀ ਅਸੀਂ ਜਿਹੜਾ ਵਾ ਜੀ ਇਹ ਗੱਡੀਆਂ ਕੱਢਦੇ ਹਾਂ। ਤਾਂ ਉਹ ਦੇਖੋ, ਬੱਸ ਫਸ ਗਈ ਹੈ ਜੀ। ਇਹ ਸਕੂਲ ਬੱਸ ਆ? ਸਕੂਲ ਦੀ ਆ? ਸਕੂਲ ਦੀ ਨਹੀਂ, ਦੂਜੀ ਬੱਸ ਆ, ਸਕੂਲ ਦੀ ਨਹੀਂ ਹੈਗੀ। ਆਹ ਦੇਖੋ ਪਾਣੀ, ਪਾਣੀ ਦੇਖੋ, ਪਾਣੀ ਦੀ ਮਾਤਰਾ ਵੇਖੋ ਤੁਸੀਂ, ਦੇਖੋ ਕਿੱਦਾਂ ਪਾਣੀ ਆ ਰਿਹਾ ਹੈ। ਪਿੱਛੇ ਹੋ ਜਾਓ, ਪਿੱਛੇ ਧਿਆਨ ਨਾਲ। ਸੋ ਇਹ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਹਾਲਾਤ ਦੇਖ ਲਓ ਤੁਸੀਂ, ਉੱਪਰ ਵੀ ਲੋਕ ਖੜੇ ਨੇ ਜੀ ਔਰ ਤਕਰੀਬਨ ਦੇਖ ਰਹੇ ਆ ਬੱਚੇ ਆ ਸਕੂਲਾਂ ਦੇ, ਦਿਖਾਓ। ਸੋ ਦੇਖੋ, ਇਹਨਾਂ ਬੱਚਿਆਂ ਨੇ ਨਿਕਲ। ਬੇਟਾ, ਤੁਸੀਂ ਇੱਧਰ ਨਹੀਂ ਜਾਣਾ, ਚੰਗਾ? ਤੁਸੀਂ ਮੇਰਾ ਬਾਊ ਉੱਪਰੋਂ ਦੀ ਜਾਓ, ਇੱਧਰੋਂ ਨਹੀਂ ਜਾਣਾ ਕਿਸੇ ਨੇ, ਠੀਕ ਹੈ? ਕਿੱਥੇ ਜਾਣਾ, ਕਿੱਥੇ ਤੁਸੀਂ?
ਅਸੀਂ ਟੈਂਚੀ ਕਲੋਨੀ ਜਾਣਾ ਸੀ।
ਆ ਤੇ ਮੇਰਾ ਪੁੱਤਰ ਨਾ, ਤੁਸੀਂ ਅਗਲੇ ਬੰਨੇ ਜਾਓ ਰਸਤੇ ਤੋਂ, ਇੱਧਰ ਬਹੁਤ ਜ਼ਿਆਦਾ ਪਾਣੀ ਆ, ਠੀਕ ਹੈ? ਆ ਕੋਈ ਨੁਕਸਾਨ ਨਾ ਹੋ ਜਾਏ ਮੇਰਾ ਪੁੱਤ, ਜਾਓ ਤੁਸੀਂ ਜਾਓ, ਸ਼ਾਬਾਸ਼। ਸੋ ਇਹ ਹਾਲਾਤ ਨੇ ਗੁਰਦਾਸਪੁਰ ਦੇ ਅੰਡਰ ਬ੍ਰਿਜ ਦੇ। ਤਕਰੀਬਨ ਲੋਕ ਜਿਹੜੇ ਪਰੇਸ਼ਾਨ ਨੇ ਜੀ ਔਰ ਇਸ ਪਰੇਸ਼ਾਨੀ ਦਾ ਹੱਲ ਵੀ ਕਰਨਾ ਚਾਹੀਦਾ। ਸੋ ਤੁਹਾਨੂੰ ਉੱਪਰ ਵੀ ਲੈ ਕੇ ਚੱਲਦੇ ਹਾਂ ਔਰ ਇਹਦੀ ਅਸਲ ਵਜ੍ਹਾ ਦੇਖਦੇ ਹਾਂ ਵੀ ਅਸਲ ਵਜ੍ਹਾ ਕੀ ਆ, ਕਿਉਂਕਿ ਪਾਣੀ ਤਾਂ ਖੜ ਗਿਆ, ਪਰ ਇਹਦੀ ਅਸਲ ਵਜ੍ਹਾ ਕੀ ਹੈ, ਪਾਣੀ ਕਿਉਂ ਨਹੀਂ ਨਿਕਲਦਾ, ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੀ। ਹੁਣ ਇੱਕ ਤੇ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰ ਦੇਣਾ ਵੀ ਉਹ ਬੱਸ ਇੱਕ ਕੱਢਣ ਲੱਗਾ ਸੀ, ਦੇਖੋ ਹੁਸ਼ਿਆਰੀ ਕਰਦਾ ਪਿਆ ਸੀ ਡਰਾਈਵਰ, ਪਰ ਉਹ ਬੱਸ ਵੀ ਜਿਹੜੀ ਫਸ ਗਈ ਪਾਣੀ 'ਚ, ਉਹ ਵੀ ਬੱਸ ਨਹੀਂ ਨਿਕਲੀ ਅੱਗੇ ਜੀ। ਸੋ ਇੱਦਾਂ ਦੀਆਂ ਅੱਜ, ਸੋ ਦੇਖੋ ਤੁਸੀਂ, ਇੱਦਾਂ ਦੀਆਂ ਬੱਸਾਂ ਅੱਜ ਪਤਾ ਨਹੀਂ ਕਿੰਨੀਆਂ ਫਸੀਆਂ ਵਾ ਜੀ। ਸਵੇਰ ਦੀਆਂ ਬਹੁਤ ਜ਼ਿਆਦਾ ਬੱਸਾਂ ਫਸੀਆਂ। ਸਵੇਰੇ ਪਹਿਲਾਂ ਸਕੂਲ ਬੱਸ ਫਸੀ ਸੀ, ਹੁਣ ਦੇਖੋ ਤੁਸੀਂ ਇਹ ਬੱਸ ਜਿਹੜੀ ਹੈ ਜੀ, ਇੱਕ ਕੱਢਣ ਲੱਗਾ ਸੀ ਫਿਰ ਡਰਾਈਵਰ, ਉਹ ਬੱਸ ਵੀ ਫਸ ਗਈ ਵਿੱਚ। ਸੋ ਕਹਿਣ ਦਾ ਮਤਲਬ ਵੀ ਲਗਾਤਾਰ ਬੱਸਾਂ ਫਸਦੀਆਂ ਪਈਆਂ ਵਾ, ਪਰ ਕਿਸੇ ਦਾ ਕੋਈ ਧਿਆਨ ਨਹੀਂ ਹੈਗਾ ਜੀ। ਪ੍ਰਸ਼ਾਸਨ ਦਾ ਦੇਖੋ ਧਿਆਨ ਦੇਣ ਦੀ ਜ਼ਰੂਰਤ ਆ। ਉਹ ਬੰਦਾ ਵੇਖੋ ਜਿਹੜਾ ਵਿੱਚੋਂ ਨਿਕਲ ਰਿਹਾ ਵਾ, ਉਹ ਬੰਦਾ ਪੂਰਾ ਡੁੱਬਦਾ ਵਾ। ਤਕਰੀਬਨ ਤਕਰੀਬਨ ਲੱਖ ਲੱਖ ਪਾਣੀ ਆ ਗਿਆ ਵਾ ਔਰ ਤੁਸੀਂ ਹਿਸਾਬ ਲਾ ਸਕਦੇ ਹੋ ਵੀ ਕਿੰਨਾ ਇਹਦੇ ਵਿੱਚ ਪਾਣੀ ਹੋਏਗਾ ਜੀ। ਸੋ ਬਹੁਤ ਜ਼ਿਆਦਾ ਪਾਣੀ ਆ। ਸੋ ਅਸੀਂ ਵੀ ਬਾਰ-ਬਾਰ ਬੇਨਤੀ ਕਰ ਰਹੇ ਹਾਂ ਵੀ ਇਸ ਪਾਣੀ ਚੋਂ ਨਾ ਨਿਕਲਿਆ ਜਾਵੇ, ਆਪਣੀ ਸਿਹਤ ਦਾ ਖਿਆਲ ਰੱਖੋ। ਤੁਸੀਂ ਦੇਖੋ, ਜੇਕਰ ਤੁਸੀਂ ਠੀਕ ਠਾਕ ਆ, ਬੱਸ ਫੇਰ ਲੱਗਾ ਕੋਸ਼ਿਸ਼ ਕਰਨ।
ਉਹ ਬਾਰ-ਬਾਰ ਕੋਸ਼ਿਸ਼ ਕਰਦਾ ਪਿਆ ਪਰ ਨਹੀਂ ਨਿਕਲਦੀ ਪਈ। ਸੋ ਸਵੇਰ ਦੀਆਂ ਅਨੇਕਾਂ ਬੱਸਾਂ ਇੱਥੇ ਫਸੀਆਂ ਵਾ ਜੀ, ਗੱਡੀਆਂ ਫਸੀਆਂ ਵਾ ਔਰ ਇੱਕ ਤਰ੍ਹਾਂ ਕਿਤੇ ਆਪਣੀ ਜ਼ਿੰਦਗੀ ਨਾਲ ਖਿਲਵਾੜ ਜਿਹੜਾ ਲੋਕ ਕਰ ਰਹੇ ਨੇ ਜੀ। ਸੋ ਇੱਦਾਂ ਦਾ ਕੰਮ ਨਾ ਕਰੋ ਜੀ ਔਰ ਆਪਣਾ ਔਰ ਆਪਣੇ ਪਰਿਵਾਰ ਦਾ ਖਿਆਲ ਰੱਖੋ ਔਰ ਹੋਸ਼ੋ ਹਵਾਸ ਤੋਂ ਕੰਮ ਲਓ ਜੀ। ਸੋ ਉੱਪਰ ਵੀ ਚੱਲਦੇ ਹਾਂ ਔਰ ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੋ ਦੇਖੋ, ਐਡੀ ਵੱਡੀ ਸਮੱਸਿਆ ਇੱਥੇ ਜਿਹੜੀ ਪੈਦਾ ਹੋਈ ਹੈ ਪਾਣੀ ਦੀ, ਪਰ ਤੁਸੀਂ ਦੇਖੋ ਵੀ ਕਮੇਟੀ ਦਾ ਕੋਈ ਵੀ ਇੱਥੇ ਕਰਮਚਾਰੀ ਨਹੀਂ ਹੈਗਾ। ਤਸਵੀਰ ਐਨ ਘੁਮਾਓ ਥੋੜ੍ਹਾ ਕੈਮਰਾ। ਇਹ ਦੇਖੋ, ਲੋਕ ਦੇਖ ਰਹੇ ਇੱਥੇ, ਪਰ ਤੁਹਾਨੂੰ ਕਮੇਟੀ ਦਾ ਕੋਈ ਮੁਲਾਜ਼ਮ ਨਹੀਂ ਲੱਭਣਾ। ਸੋ ਅੰਦਰ ਦਿਖਾਓ ਜਰਾ ਬੱਸ ਵੀ, ਘੁਮਾਓ ਉਧਰ ਕੈਮਰਾ, ਥੱਲੇ ਘੁਮਾਓ। ਇਹ ਦੇਖੋ, ਭਰੀ ਬੱਸ ਜਿਹੜੀ ਆ, ਸਵਾਰੀਆਂ ਨਾਲ ਭਰੀ ਬੱਸ ਜਿਹੜੀ ਆ ਜੀ ਵਿੱਚ ਫਸ ਗਈ ਆ ਔਰ ਕਮੇਟੀ ਦਾ ਕੋਈ ਵੀ ਇੱਥੇ ਕਰਮਚਾਰੀ ਨਹੀਂ ਲੱਭ ਰਿਹਾ। ਸੋ ਉੱਪਰ ਵੀ ਦਿਖਾਓ ਜਰਾ ਤਾਂ ਨੂੰ, ਉਹ ਕਮੇਟੀ ਦੇ ਕੁਝ ਮੁਲਾਜ਼ਮ ਲੱਗੇ ਮੈਨੂੰ ਬੈਠੇ ਦੇ ਉਹ ਸਾਹਮਣੇ। ਸੋ ਇਹਨਾਂ ਨਾਲ ਗੱਲਬਾਤ ਵੀ ਕਰ ਲੈਣੇ ਆ, ਇਹਨਾਂ ਤੋਂ ਵੀ ਜਾਣਦੇ ਆ। ਪਰ ਇਹ ਨੀਚੇ ਦੇਖੋ ਤੁਸੀਂ ਕਿੱਡੀ ਵੱਡੀ ਲਾਪਰਵਾਹੀ ਹੈ ਜੀ। ਇਹ ਬੱਸ ਵਾਲੇ ਦੀ ਵੀ ਲਾਪਰਵਾਹੀ ਦੇਖੋ ਤੁਸੀਂ, ਸਵਾਰੀਆਂ ਨਾਲ ਭਰੀ ਬੱਸ ਲਿਆ ਕੇ ਜਿਹੜੀ ਹੈ ਜੀ ਵਿੱਚ ਫਸਾਤੀ ਆ। ਸੋ ਬੱਸ ਫਸਣ ਦੇ ਨਾਲ ਜਿਹੜਾ ਵਾ ਜੀ ਕਿਸੇ ਵੇਲੇ ਵੀ ਕੋਈ ਵੱਡਾ ਨੁਕਸਾਨ ਹੋ ਸਕਦਾ ਵਾ। ਸੋ ਹੁਣ ਸਵਾਰੀਆਂ ਨਾ ਅੱਗੇ ਨਾ ਪਿੱਛੇ ਜੋਗੀਆਂ ਰਹਿ ਗਈਆਂ, ਕਿਉਂਕਿ ਸਵਾਰੀਆਂ ਵਿੱਚ ਫਸ ਗਈਆਂ ਵਾ ਔਰ ਬੱਸ ਵਾਲੇ ਨੇ ਜਿਹੜੀ ਵਿੱਚ, ਜਦੋਂ ਕਿ ਪ੍ਰਸ਼ਾਸਨ ਨੇ ਮਨਾ ਕੀਤਾ ਵਾ ਵੀ ਇਹਦੇ ਵਿੱਚ ਜਿਹੜਾ ਵਾ ਜੀ ਕੋਈ ਗੱਡੀ ਨਾ ਵਾੜੀ ਜਾਏ, ਪਰ ਫਿਰ ਵੀ ਲੋਕੀ ਜਿਹੜੇ ਜੀ ਲਾਪਰਵਾਹੀ ਕਰਦੇ ਆ। ਹੁਣ ਆਹ ਪਿੱਛੋਂ ਦੇਖੋ ਗੱਡੀ ਇੱਕ ਹੋਰ ਆ ਰਹੀ ਹੈ, ਜਦੋਂ ਪਤਾ ਵੀ ਆ ਕਿ ਬੱਸ ਫਸੀ ਦੀ ਆ, ਉਹਦੇ ਬਾਵਜੂਦ ਜਿਹੜਾ ਵਾ ਨੀਚੋਂ ਗੱਡੀ ਇੱਕ ਹੋਰ ਅਗਾਂਹ ਆ ਰਹੀ ਹੈ। ਸੋ ਇਹ ਦੇਖੋ, ਇਹ ਕਿਤੇ ਨਾ ਕਿਤੇ ਲਾਪਰਵਾਹੀਆਂ ਸਾਡੇ ਲੋਕਾਂ ਦੀਆਂ ਵੀ ਹੈਗੀਆਂ ਜੀ। ਸੋ ਧਿਆਨ ਦੇਣ ਦੀ ਲੋੜ ਆ। ਹੋਰ ਨੀਚੇ ਦੇਖੋ ਬੱਸ ਫਸੀ ਦੀ ਔਰ ਸਵਾਰੀਆਂ ਭਰੀਆਂ ਪਈਆਂ ਔਰ ਸਵੇਰੇ ਸਕੂਲ ਬੱਸ ਵੀ ਕਿਤੇ ਫਸੀ ਆ। ਸੋ ਹੁਣ ਇਹ ਸਮੱਸਿਆ ਜਿਹੜੀ ਹੈ ਜੀ, ਮੇਨ ਸਮੱਸਿਆ ਜਿਹੜੀ ਆ ਪਾਣੀ ਦੀ ਨਿਕਾਸੀ ਨਾ ਹੋਣ ਦਾ ਕਾਰਨ ਜਿਹੜਾ ਵਾ ਉਹ ਇਹ ਮੋਟਰ ਵੀ ਹੈਗੀ ਆ ਜੀ। ਸੋ ਮੋਟਰ ਜਿਹੜੀ ਅੰਦਰ ਲੱਗੀ ਦੀ ਆ, ਪਰ ਇਹਨਾਂ ਕੋਲ ਪ੍ਰੋਪਰ ਮੇਰੇ ਹਿਸਾਬ ਨਾਲ ਕੋਈ ਇੱਥੇ ਪ੍ਰਬੰਧ ਨਹੀਂ ਹੈਗਾ, ਜਿੱਦਾਂ ਲਾਈਟ ਦਾ ਪ੍ਰੋਪਰ ਪ੍ਰਬੰਧ ਨਹੀਂ ਕੋਈ ਹੈਗਾ ਇਹਨਾਂ ਕੋਲ। ਜਨਰੇਟਰ ਇੱਕ ਲਿਆ ਕੇ ਲਾਇਆ ਵਾ, ਪਰ ਜਨਰੇਟਰ ਵੀ ਕਿੰਨਾ ਕੁ ਟਾਈਮ ਚੱਲੇਗਾ ਜੀ। ਸੋ ਇੱਥੇ ਬੰਦੇ ਕੁਛ ਲੱਗੇ ਦੇ ਸੀ, ਪਰ ਹੁਣ ਬੰਦੇ ਇੱਥੋਂ ਨਿਕਲ ਚਲੇ ਗਏ ਨੇ, ਪਰ ਮੇਰੇ ਹਿਸਾਬ ਨਾਲ ਪ੍ਰੋਪਰ ਇੰਤਜ਼ਾਮ ਨਹੀਂ ਹੈਗੇ ਇਹਨਾਂ ਕੋਲੋਂ, ਜਿਹਦੇ ਕਰਕੇ ਦਿੱਕਤ ਜਿਹੜੀ ਆ ਰਹੀ ਹੈ ਜੀ। ਸੋ ਇਹ ਸਮੱਸਿਆ ਵੱਡੀ ਹੈ ਜੀ, ਕਿਉਂਕਿ ਜ਼ਿੰਦਗੀਆਂ ਨਾਲ ਅਸੀਂ ਖਿਲਵਾੜ ਕਰ ਰਹੇ ਹਾਂ। ਜੇ ਕੋਈ ਵੱਡਾ ਹਾਦਸਾ ਇੱਥੇ ਵਾਪਰ ਗਿਆ ਤਾਂ ਪ੍ਰਸ਼ਾਸਨ ਨੂੰ ਜਵਾਬ ਦੇਣਾ ਔਖਾ ਹੋ ਜਾਣਾ ਵਾ ਜੀ, ਜੋ ਹਾਲਾਤ ਹੋ ਗਏ ਆ। ਕਿਉਂਕਿ ਸਵੇਰੇ ਸਕੂਲ ਬੱਸ ਫਸੀ ਆ, ਉਸ ਤੋਂ ਬਾਅਦ ਜਿਹੜਾ ਵਾ ਜੀ ਹੋਰ ਵੀ ਕਈ ਗੱਡੀਆਂ ਫਸੀਆਂ ਵਾ, ਹੁਣ ਇੱਕ ਫਿਰ ਬੱਸ ਫਸ ਗਈ ਆ। ਸੋ ਇਹ ਕਿਤੇ ਨਾ ਕਿਤੇ ਨੁਕਸਾਨ ਹੋ ਰਿਹਾ ਵਾ ਔਰ ਪ੍ਰਸ਼ਾਸਨ ਨੂੰ ਧਿਆਨ ਦੇਣਾ ਪੈਣਾ ਇਹਦੇ ਬਾਅਦ ਵੀ ਪਹਿਲ ਦੇ ਆਧਾਰ 'ਤੇ, ਕਿਉਂਕਿ ਬੜੀ ਵੱਡੀ ਗਿਣਤੀ 'ਚ ਲੋਕ ਜਿਹੜੇ ਇੱਥੋਂ ਨਿਕਲਦੇ ਨੇ। ਸੋ ਇੱਧਰ ਦੇਖੋ ਤਸਵੀਰਾਂ ਤੁਸੀਂ, ਅਜੇ ਵੀ ਲੋਕ ਨਿਕਲ ਰਹੇ ਨੇ ਵਿਚਾਰੇ, ਉੱਤੋਂ ਦੀ ਕੋਈ ਪਾਰ ਕਰਕੇ ਜਾ ਰਹੇ ਆ, ਕੋਈ ਕਿਸੇ ਤਰੀਕੇ ਨਾਲ ਜਾ ਰਿਹਾ ਵਾ। ਸੋ ਇੱਧਰਲੇ ਬੰਨੇ ਵੀ ਤੁਹਾਨੂੰ ਦਿਖਾਉਂਦੇ ਆ। ਸੋ ਇੱਥੇ ਕੁਝ ਬੰਦੇ ਰਿਪੇਅਰ ਕਰ ਰਹੇ ਸੀ, ਉਹਨਾਂ ਨਾਲ ਗੱਲਬਾਤ ਵੀ ਕਰਦੇ ਆ। ਬ੍ਰਦਰ, ਰਿਪੇਅਰ ਹੋਈ ਇਹਦੀ ਕਿ ਨਹੀਂ ਅਜੇ?
ਪਤਾ ਨਹੀਂ ਮਹਾਰਾਜ, ਸਾਨੂੰ ਨਹੀਂ ਪਤਾ ਇਸ ਗੱਲ ਦਾ।
ਤੁਸੀਂ ਰਿਪੇਅਰ ਕਰ ਰਹੇ ਸੀ ਨਾ?
ਨਹੀਂ, ਅਸੀਂ ਨਹੀਂ, ਅਸੀਂ ਕੋਈ ਰਿਪੇਅਰ ਨਹੀਂ ਕਰਦੇ, ਅਸੀਂ ਤਾਂ ਇੱਦਾਂ ਆਏ ਹਾਂ ਇੱਧਰ।
ਹਾਂ, ਅੱਛਾ, ਤੁਸੀਂ ਵੈਸੇ ਆਏ ਹੋ?
ਹਾਂਜੀ।
ਤੁਸੀਂ ਅੱਗੇ ਅੰਦਰ ਸੀ ਨਾ ਲੱਗੇ ਦੇ?
ਉਹ ਜਾਓ ਉੱਧਰ ਕਰੋ ਗੱਲ ਸਰ।
ਤੁਸੀਂ ਕਰਮਚਾਰੀ ਨਹੀਂ ਕਮੇਟੀ ਦੇ?
ਨਹੀਂ ਨਹੀਂ ਸਰ।
ਸੋ ਦੇਖੋ, ਇਨਕਾਰੀ ਹੋ ਰਹੇ, ਕਹਿੰਦੇ ਮੈਂ ਕਮੇਟੀ ਦਾ ਕਰਮਚਾਰੀ ਨਹੀਂ ਆ, ਪਰ ਅਸੀਂ ਦੇਖਿਆ ਸੀ, ਅੱਗੇ ਖੜੇ ਸੀ ਉੱਥੇ, ਅਸੀਂ ਤਾਂ ਪੁੱਛਿਆ ਇਹਨਾਂ ਨੂੰ, ਪਰ ਉਹ ਕਹਿ ਰਹੇ ਕਿ ਮੈਂ ਕਮੇਟੀ ਦਾ ਕਰਮਚਾਰੀ ਨਹੀਂ ਹੈਗਾ। ਸੋ ਸਾਹਮਣੇ ਵੀ ਕੋਈ ਇੱਕ ਦੋ ਕਰਮਚਾਰੀ ਹੈਗੇ ਕਮੇਟੀ ਦੇ, ਪਰ ਸਾਰੇ ਜਿਹੜੇ ਜੀ ਲੁਕਦੇ ਫਿਰਦੇ ਪਏ ਆ ਇਸ ਸਮੇਂ, ਸਾਹਮਣੇ ਕੋਈ ਨਹੀਂ ਆ ਰਿਹਾ। ਸੋ ਸਾਹਮਣੇ ਆਉਣ ਦੀ ਜ਼ਰੂਰਤ ਹੈ ਜੀ, ਕਿਉਂਕਿ ਹਾਲਾਤ ਮਾੜੇ ਹੋਏ ਦੇ ਆ, ਨਾਜ਼ੁਕ ਹਾਲਾਤ ਨੇ। ਸੋ ਕਿਤੇ ਨਾ ਕਿਤੇ ਅੱਗੇ ਆਉਣਾ ਪਏਗਾ ਇਹਨਾਂ ਨੂੰ ਔਰ ਧਿਆਨ ਦੇਣ ਦੀ ਲੋੜ ਆ, ਕਿਉਂਕਿ ਇਹ ਵੱਡੀ ਸਮੱਸਿਆ ਵਾ, ਕੋਈ ਛੋਟੀ ਨਹੀਂ ਹੈਗੀ। ਮੈਂ ਜਿਸ ਤਰ੍ਹਾਂ ਪਹਿਲਾਂ ਸਿਰਫ ਵੀ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਹਾਂ। ਸੋ ਮੇਨ ਸਮੱਸਿਆ ਵਾ ਜੀ ਇਹ ਮੋਟਰ ਨਾ ਚੱਲਣ ਦਾ ਕਾਰਨ। ਜਿਹੜੀ ਮੋਟਰ ਆ ਜੀ, ਮੋਟਰ ਨੂੰ ਹੁਣ ਇਹਨਾਂ ਨੇ ਸ਼ਾਇਦ ਰਿਪੇਅਰ ਸ਼ਪੇਅਰ ਕੀਤਾ ਵਾ, ਬੰਦੇ ਲੱਗੇ ਦੇ ਅੰਦਰ ਰਿਪੇਅਰ ਕਰਨ ਦਾ, ਜਦ ਕਿ ਇਹ ਜਿਹੜੀ ਆ ਪਹਿਲ ਦੇ ਆਧਾਰ 'ਤੇ ਪਹਿਲਾਂ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਸੀ। ਜਦੋਂ ਪਤਾ ਵਾ ਕਿ ਬਰਸਾਤਾਂ ਦਾ ਮੌਸਮ ਆ, ਤਾਂ ਇਹਨਾਂ ਮੋਟਰਾਂ ਨੂੰ ਚਾਲੂ ਕਰਕੇ ਜਿਹੜਾ ਵਾ ਜੀ ਪਾਣੀ ਦੀ ਨਿਕਾਸੀ ਪਹਿਲਾਂ ਕਰਨੀ ਚਾਹੀਦੀ ਸੀ, ਪਰ ਪਹਿਲਾਂ ਪ੍ਰਸ਼ਾਸਨ ਨੇ ਧਿਆਨ ਨਹੀਂ ਦਿੱਤਾ। ਹੁਣ ਮੌਕੇ 'ਤੇ ਆ ਕੇ ਜਿਹੜੀਆਂ ਮੋਟਰਾਂ ਰਿਪੇਅਰ ਕੀਤੀਆਂ ਜਾ ਰਹੀਆਂ ਵਾ ਜਾਂ ਇਹਨਾਂ ਵੱਲ ਧਿਆਨ ਦਿੱਤਾ ਜਾ ਰਿਹਾ ਵਾ। ਹੁਣ ਮੌਕੇ 'ਤੇ ਤੁਸੀਂ ਆਪੇ ਦੇਖੋ ਵੀ ਕਿੰਨੇ ਕੁ ਹਾਲਾਤ ਜਿਹੜੇ ਸਹੀ ਹੋਣਗੇ। ਸੋ ਇਹ ਲਾਪਰਵਾਹੀ ਜਿਹੜੀ ਹੈ ਕਿਤੇ ਨਾ ਕਿਤੇ ਕਮੇਟੀ ਘਰ ਦੀ ਵੀ ਆ, ਪ੍ਰਸ਼ਾਸਨ ਦੀ ਲਾਪਰਵਾਹੀ ਵੀ ਹੈਗੀ ਆ, ਜਿਹਦੇ ਕਰਕੇ ਦਿੱਕਤ ਆ ਰਹੀ ਆ। ਸੋ ਦਿਖਾਓ ਤੈਨੂੰ ਘੁਮਾ ਕੈਮਰਾ ਜੀ, ਪਾਣੀ ਦੇਖੋ ਤੁਸੀਂ, ਔਰ ਗੱਡੀਆਂ ਜਿਹੜੀਆਂ ਵਾ ਜੀ ਤਕਰੀਬਨ ਇਹ 'ਚ ਫਸ ਰਹੀਆਂ ਵਾ। ਸੋ ਐਂ ਨੂੰ ਕਰਿਓ। ਭਾਜੀ, ਕਿੱਥੋਂ ਆਏ ਤੁਸੀਂ?
ਮੈਂ ਤਾਂ ਜਲੰਧਰ ਤੋਂ।
ਜਲੰਧਰ ਤੋਂ। ਅੱਛਾ, ਇਹ ਵੱਡੀ ਸਮੱਸਿਆ ਆ ਗਈ ਥੱਲੇ ਭਾਜੀ ਪਾਣੀ ਵਾਲੀ, ਤੇ ਬੜੀ ਦਿੱਕਤ ਆਉਂਦੀ ਤੇ।
ਇਹ ਤਾਂ ਬਹੁਤ ਬੜੀ ਦਿੱਕਤ ਹੈਗੀ, ਕਿਉਂਕਿ ਇੱਥੇ ਘੁੰਮ ਕੇ ਜਾਣਾ ਪੈਂਦਾ, ਬੰਦਾ ਪਹੁੰਚ ਨਹੀਂ ਸਕਦਾ।
ਪਹੁੰਚ ਨਹੀਂ ਸਕਦਾ।
ਹਾਂ, ਸਿਵਲ ਹਸਪੀਟਲ ਜਾਣਾ ਤਾਂ ਵੀ ਬੰਦਾ ਠੀਕ ਤਰ੍ਹਾਂ ਟਾਈਮ ਸਿਰ ਨਹੀਂ ਪਹੁੰਚ।
ਨਹੀਂ ਪਹੁੰਚ ਸਕਦਾ ਨਾ ਜੀ, ਬੜੀ ਮੁਸ਼ਕਲ ਆਉਂਦੀ ਫਿਰ ਤੇ।
ਹਾਂਜੀ।
ਅੱਛਾ, ਮੈਂ ਦੇਖਿਆ ਕਿ ਬੱਸ ਵੀ ਥੱਲੇ ਫਸ ਗਈ ਆ, ਸਵਾਰੀਆਂ ਨਾਲ ਭਰੀ ਦੀ ਆ, ਤੇ ਭਾਜੀ ਨੁਕਸਾਨ ਵੀ ਹੋ ਸਕਦਾ ਵੱਡਾ ਕੋਈ?
ਨਹੀਂ, ਇਸ ਤਰ੍ਹਾਂ ਜਦ ਬੱਚੇ ਜਾਂ ਸਵਾਰੀਆਂ ਹੋਣਗੀਆਂ, ਉਤਰ ਕੇ ਜਾਣਗੀਆਂ ਕਿੱਥੇ?
ਹਾਂ, ਨਿਕਾਸੀ ਹੋਣੀ ਚਾਹੀਦੀ ਹੈ।
ਇਹਦਾ ਪਾਣੀ ਦਾ ਨਿਕਾਸੀ ਹੋਣੀ ਚਾਹੀਦੀ।
ਇਹ ਲਾਪਰਵਾਹੀ ਹੈ ਪ੍ਰਸ਼ਾਸਨ ਦੀ।
ਠੀਕ ਹੈ ਸਰ, ਇਹ ਤਾਂ।
ਬਿਲਕੁਲ ਬਿਲਕੁਲ, ਦੇਖੋ ਲਾਪਰਵਾਹੀ ਹੈ। ਜਲੰਧਰ ਤੋਂ ਆਏ ਭਾਜੀ ਹੋਣੀ ਔਰ ਕਹਿ ਰਹੇ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ, ਹੱਲ ਕੋਈ ਨਹੀਂ ਹੋ ਰਿਹਾ ਜੀ। ਸੋ ਹੱਲ ਹੋਣਾ ਜ਼ਰੂਰੀ ਆ, ਕਿਉਂਕਿ ਸਮੱਸਿਆ ਵੱਡੀ ਹੈ ਜੀ। ਸੋ ਉਮੀਦ ਕਰਾਂਗੇ ਪ੍ਰਸ਼ਾਸਨ ਧਿਆਨ ਦੇਗਾ ਔਰ ਇਸ ਸਮੱਸਿਆ ਦਾ ਹੱਲ ਕਰੇਗਾ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਜੀ, ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੋ ਜਿਹੜੇ ਲੋਕ ਆ ਰਹੇ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਭਾਜੀ, ਕਿੰਨੀ ਕੁ ਦਿੱਕਤ ਆ ਰਹੀ ਹੈ?
ਬਹੁਤ ਆ ਜੀ, ਬਹੁਤ ਜ਼ਿਆਦਾ। ਸੋਚਣ ਦੀ ਗੱਲ ਆ, ਸਾਰਿਆਂ ਨੂੰ ਸੋਚਣਾ ਚਾਹੀਦਾ ਇਹ ਚੀਜ਼।
ਬਿਲਕੁਲ ਬਿਲਕੁਲ। ਤੇ ਫਿਰ ਕੋਈ ਲੰਘਣ ਦਾ ਸਾਧਨ ਨਹੀਂ ਕੋਈ?
ਨਹੀਂ ਨਹੀਂ, ਪੈਦਲ ਆ ਰਹੇ ਹਾਂ।
ਪੈਦਲ ਆ ਰਹੇ ਹੋ? ਤੇ ਹੱਲ ਕੋਈ ਨਹੀਂ ਹੋਇਆ ਇਹਦਾ?
ਨਹੀਂ ਨਹੀਂ, ਕੋਈ ਨਹੀਂ।
ਤੇ ਬੜੀ ਔਖਾ ਹੋ ਜਾਂਦਾ ਫਿਰ ਨਾ।
ਹਾਂਜੀ ਹਾਂਜੀ, ਇਹਦਾ ਤਾਂ ਹੱਲ ਹੋਣਾ ਚਾਹੀਦਾ ਸਾਰਾ ਜੀ।
ਦੇਖੋ ਇਹ ਤਕਰੀਬਨ ਹੱਲ ਹੋਣਾ ਜ਼ਰੂਰੀ ਹੈ ਜੀ।
ਹਾਂਜੀ ਹਾਂਜੀ।
ਸੋ ਭੈਣ ਜੀ ਨਾਲ ਗੱਲ। ਭੈਣ ਜੀ, ਕਿੰਨੀ ਕੁ ਸਮੱਸਿਆ ਆ ਰਹੀ ਹੈ ਜੀ?
ਬਹੁਤ ਜ਼ਿਆਦਾ ਭਾਜੀ।
ਹਾਂਜੀ, ਇਹ ਤੇ ਕੋਈ ਨੁਕਸਾਨ ਵੀ ਹੋ ਸਕਦਾ ਭੈਣ ਜੀ, ਜਿੱਦਾਂ ਹਾਲਾਤ ਹੋ ਗਏ ਆ।
ਬਹੁਤ ਜ਼ਿਆਦਾ। ਤੇ ਹੋ ਸਕਦੇ ਆ ਨੁਕਸਾਨ ਵੀ। ਹਾਂਜੀ।
ਧਿਆਨ ਕੋਈ ਨਹੀਂ ਕਿਸੇ ਦਾ ਇਹਦੇ ਵੱਲ? ਕੋਈ ਧਿਆਨ?
ਧਿਆਨ ਇਹ ਤੇ ਹੁਣ ਉਦੋਂ ਇਹਨਾਂ ਨੂੰ ਚਾਹੀਦਾ ਸੀ ਨਾ, ਅਸੀਂ ਤਾਂ ਅੱਗੇ ਗੱਲਾਂ ਕਰਨ ਡਏ ਆ ਵੀ ਨਾ ਨਹੀਂ ਇਹ ਏਦਾਂ ਕਰਨਾ ਨਹੀਂ ਚਾਹੀਦਾ ਇਹਨਾਂ ਨੂੰ।
ਹਾਂ, ਕਿਉਂਕਿ ਲਾਪਰਵਾਹੀ ਹੋਈ ਹੈ।
ਹਾਂਜੀ।
ਸੋ ਦੇਖੋ ਇਹ ਤਕਰੀਬਨ ਜਿਹੜੇ ਲੋਕ ਆ ਇੱਥੋਂ ਲੰਘ ਰਹੇ, ਉਹ ਦੱਸ ਰਹੇ ਨੇ ਕਿ ਵੱਡੀ ਸਮੱਸਿਆ ਵਾ ਔਰ ਵੱਡਾ ਨੁਕਸਾਨ ਵੀ ਹੋ ਸਕਦਾ। ਭਾਜੀ, ਬੜੀ ਦਿੱਕਤ ਆਉਂਦੀ ਹੈ ਇਸ?
ਆਉਂਦੀ ਜੀ ਜ਼ਰੂਰ, ਸਾਰੀ ਕਿੱਦਾਂ ਜਨਤਾ ਫਸੀ ਹੈ।
ਹਾਂ,
ਉਹ ਜਨਤਾ ਫਸੀ ਹੈ ਸਾਰੀ।
ਬੱਸਾਂ ਵਿੱਚ ਫਸ ਗਈਆਂ ਭਾਜੀ ਅੱਜ ਤੇ ਲੰਘਿਆ ਜਾਂਦਾ ਹੀ ਨਹੀਂ ਹੈ,
ਹਾਂ, ਲੰਘਿਆ ਜਾਂਦਾ ਨਹੀਂ ਕਿਸੇ ਕੋਲ। ਇੱਧਰੋਂ ਕਿੱਧਰੋਂ ਦੀ ਗੱਡੀ ਦੇ ਉੱਤੋਂ ਦੀ ਫਿਰ ਲੰਘਣਾ।
ਬੜਾ ਔਖਾ ਹੋ ਜਾਂਦਾ ਨਾ।
ਹਾਂਜੀ।
ਸੋ ਤਕਰੀਬਨ ਦੇਖੋ ਜਿਹੜੇ ਲੋਕ ਦੱਸ ਰਹੇ ਨੇ ਉਹ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਨੇ ਔਰ ਔਖਾ ਹੋ ਜਾਂਦਾ ਜੀ ਜਦੋਂ ਲੰਘਣਾ ਪਏ। ਸੋ ਕਿਉਂਕਿ ਇਹ ਦੇਖੋ ਟਾਈਮ ਜਿਹੜਾ ਹੁੰਦਾ ਵਾ ਵਰਕਿੰਗ ਡੇ ਆ, ਸਕੂਲ ਦੇ ਬੱਚੇ ਵੀ ਲੰਘ ਰਹੇ ਆ, ਵੱਡੇ ਵੀ, ਸਿਆਣੇ ਵੀ। ਸਭ ਤੋਂ ਵੱਡੀ ਗੱਲ ਕਿ ਬੱਸ ਸਟਾਪ ਇੱਧਰ ਬੱਸ ਸਟੈਂਡ ਹੋਣ ਕਰਕੇ ਜਿਹੜਾ ਵਾ ਜੀ ਸਾਰੇ ਯਾਤਰੂ ਜਿਹੜੇ ਇੱਥੋਂ ਨਿਕਲਦੇ ਨੇ ਔਰ ਦਿੱਕਤਾਂ ਦਾ ਸਾਹਮਣਾ ਜਿਹੜਾ ਕਰਨਾ ਪੈ ਰਿਹਾ ਵਾ ਜੀ। ਸੋ ਇਹ ਦੇਖ ਲਓ ਤੁਸੀਂ ਪਾਣੀ ਦੇ ਹਾਲਾਤ ਜਿਹੜੇ ਤਾਂ ਉਹ ਥੱਲੇ ਪਾਣੀ ਨੂੰ ਭਾਜੀ।
ਇਹ ਹਾਲਾਤ ਨੇ ਗੁਰਦਾਸਪੁਰ ਦੇ ਅੰਡਰ ਬ੍ਰਿਜ ਦੇ ਜੀ। ਸੋ ਆਹ ਦੇਖੋ, ਲਾਪਰਵਾਹੀ ਫੇਰ ਕਰ ਰਿਹਾ ਇੱਕ ਸਾਈਕਲ ਵਾਲਾ, ਲਾਪਰਵਾਹੀ ਕਰਨ ਡਿਆ ਵਿੱਚ ਵੜਨ ਦੀ। ਇਹ ਕਿਤੇ ਨਾ ਕਿਤੇ ਮੂਰਖਤਾ ਵਾ ਜੀ। ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਉਮੀਦ ਕਰਾਂਗੇ ਕਿ ਪ੍ਰਸ਼ਾਸਨ ਧਿਆਨ ਦੇਗਾ ਔਰ ਇਸ ਸਮੱਸਿਆ ਦਾ ਹੱਲ ਕਰੇਗਾ ਜੀ, ਕਿਉਂਕਿ ਸਮੱਸਿਆ ਵੱਡੀ ਆ ਔਰ ਹੱਲ ਕਰਨਾ ਵੀ ਜ਼ਰੂਰੀ ਆ ਜੀ। ਸੋ ਉਮੀਦ ਕਰਾਂਗੇ ਪ੍ਰਸ਼ਾਸਨ ਧਿਆਨ ਦੇਗਾ ਔਰ ਇਸ ਸਮੱਸਿਆ ਦਾ ਹੱਲ ਕੀਤਾ ਜਾਏਗਾ ਜੀ।